ਜੀ ਮਾਤਾ ਜੀ, ਸਰਗੁਣ ਕੌਰ ਬਸਤੀ ਦਾ ਘਰ ਹੈ ਜੀ?
ਕੌਣ ਹੈ? ਹਾਂਜੀ ਹਾਂਜੀ।
ਮੈਂ ਗੁਰੂ ਨਾਨਕ ਪਬਲਿਕ ਸਕੂਲ ਬਸਤੀਆਂ ਤੋਂ ਆਇਆ ਜੀ।
ਹਾਂਜੀ।
ਸਕੂਲ ਵੱਲੋਂ ਆਏ ਸੀਗੇ ਚੈਕਿੰਗ ਕਰਨ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਹੀ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਆਪਣੇ ਮਾਸੀ ਦੇ ਘਰ ਟੀਚਰ ਬਣ ਕੇ ਆਉਂਦਾ ਤੇ ਸਾਰੇ ਪਰਿਵਾਰ ਨੂੰ ਭਾਜੜਾਂ ਪਾ ਦਿੰਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਆ ਜੀ ਮਾਤਾ ਜੀ, ਸਰਗੁਣ ਕੌਰ ਬਸਤੀ ਦਾ ਘਰ ਹੈ ਜੀ?
ਕੌਣ ਹੈ? ਹਾਂਜੀ ਹਾਂਜੀ।
ਮੈਂ ਗੁਰੂ ਨਾਨਕ ਪਬਲਿਕ ਸਕੂਲ ਬਸਤੀਆਂ ਤੋਂ ਆਇਆ ਜੀ।
ਹਾਂਜੀ।
ਸਕੂਲ ਵੱਲੋਂ ਆਏ ਸੀਗੇ ਚੈਕਿੰਗ ਕਰਨ ਵੀ ਬੱਚਿਆਂ ਦੇ ਨਾਲ ਕਿੱਦਾਂ ਟਰੀਟ ਕੀਤਾ ਜਾਂਦਾ ਘਰੇ।
ਠੀਕ ਹੈ, ਗੱਲ ਕਰਨੀ ਸਰਗੁਣ ਨਾਮ ਕੀ ਹੈ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਹਾਂ, ਪੜ੍ਹਾਉਂਦੇ ਉੱਥੇ ਤੁਸੀਂ?
ਹਾਂਜੀ ਹਾਂਜੀ।
ਸਰਗੁਣ ਦੇ ਸਕੂਲੋਂ ਆਇਆ ਭਾਈ ਸਰ।
ਹਾਂਜੀ, ਕਿੱਧਰੋਂ ਆਏ?
ਵਿਆਹ।
ਪੜ੍ਹਾਈ ਪੜੂਈ ਦਾ ਕਿੱਥੇ ਕਰ ਲੈਂਦੀ ਆ? ਸਕੂਲੇ ਖੁਸ਼ ਹੋ ਕੇ ਆਂਦੀ ਆ?
ਹਾਂਜੀ।
ਤੁਸੀਂ ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ?
ਠੀਕ ਹੈ ਜੀ। ਮੈਂ ਜੀ ਇੰਚਾਰਜ ਹੀ ਆ ਸਾਰੀਆਂ ਕਲਾਸਾਂ ਦਾ। ਟਿਊਸ਼ਨ ਵੀ ਜਾਂਦੀ ਹੈ ਇਹ?
ਨਹੀਂ ਪੁੱਤ, ਟੂ
ਨਹੀਂ ਜੀ, ਘਰੇ ਪੜ੍ਹਦੇ।
ਇਹ ਇੱਥੇ ਗਲੀ ਗਵਾਂਢ 'ਚ ਖੇਡਣ ਵਗੈਰਾ ਜਾਂਦੀ?
ਨਹੀਂ ਨਹੀਂ।
ਨਹੀਂ।
ਘਰੇ ਹੀ ਰਹਿੰਦੀ ਆ?
ਹਾਂਜੀ।
ਹੈ ਹੀ ਨਹੀਂ, ਸਾਡੇ ਕੋਈ ਬੱਚਾ ਨਹੀਂ ਹੈਗਾ ਨੇੜੇ।
ਘਰੇ ਕੀ ਕਰਦੀ ਰਹਿੰਦੀ ਆ?
ਹਾਂਜੀ।
ਅੱਛਾ, ਕੋਈ ਰਿਸ਼ਤੇਦਾਰੀ 'ਚ?
ਰਿਸ਼ਤੇਦਾਰੀ ਚ ਨਾ।
ਆਪਣੇ ਕੌਂਕੇ ਵੀ ਰਿਸ਼ਤੇਦਾਰੀ ਹੈਗੀ ਹੈ ਜੀ?
ਹਾਂਜੀ।
ਉੱਥੇ ਮੁੰਡਾ ਇੱਕ ਰਿਸ਼ਤੇਦਾਰੀ 'ਚੋਂ ਬਾਹਰ ਕੈਨੇਡਾ ਗਿਆ ਹੋਇਆ।
ਅਹ, ਆਪਣੇ?
ਹਾਂ, ਕੌਂਕੇ ਜੀ।
ਹਾਂ, ਅਮਰ ਅਮਰ, ਤੁਸੀਂ ਕੌਣ ਕਹਿੰਦੇ ਹੋ?
ਹਾਂ ਹਾਂ ਹਾਂਜੀ ਹਾਂਜੀ।
ਅੱਛਾ।
ਕੌਂਕਿਆਂ ਤੋਂ ਹੀ ਆ ਜੀ ਮੈਂ, ਦੇਖੋ ਤਾਂ ਸਹੀ।
ਬੜਾ ਖਰਾਬ ਲੱਗਿਆ।
ਸਰਗੁਣ।
ਪਹਿਲਾਂ ਮੈਂ ਡਰ ਗਈ, ਮੈਂ ਕਿਹਾ ਉੱਪਰ ਵੀ ਮੁੰਡਾ ਫਿਰਦੇ ਆ ਲੁੱਟਣ ਲੱਟਣ ਵਾਲੇ, ਫਿਰ ਤੂੰ ਆਈ ਨਾ ਮੂੰਹ ਵਿੱਚ ਆਇਆ ਸੀ।
ਹਾਂ ਹਾਂ।
ਉਹ ਮੇਰਾ ਪੁੱਤ ਮੰਮੀ ਦਾ ਸਿਆਣੀ ਗੱਲ।